ਮਸ਼ਹੂਰ ਪੰਜਾਬੀ ਗਾਇਕ ਗੁਰਦਾਸ ਮਾਨ ਨੇ ਇੱਕ ਵਾਰੀ ਫੇਰ ਇੰਟਰਵਿਊ ਦੇ ਵਿੱਚ ਮਾਫੀ ਮੰਗ ਲਈ ਹੈ। ਇੱਥੋਂ ਤੱਕ ਕਹਿ ਦਿੱਤਾ ਕਿ ਜਿਹੜਾ ਇੱਕ ਵਾਰੀ ਵਿਵਾਦਾਂ ਦੇ ਵਿੱਚ ਆਏ ਸਨ, ਇੱਕ ਵਿਦੇਸ਼ ਦੇ ਵਿੱਚ ਅਖਾੜਾ ਲੱਗਿਆ ਹੋਇਆ ਸੀ ਜਿਸ ਤੋਂ ਦੌਰਾਨ ਇੱਕ ਵਿਰੋਧ ਹੁੰਦਾ, ਪੋਸਟਰ ਲੈ ਕੇ ਲੋਕ ਆ ਜਾਂਦੇ ਨੇ ਤੇ ਗੁਰਦਾਸ ਮਾਨ ਦੇ ਮੂੰਹੋਂ ਅਜਿਹੇ ਬੋਲ ਨਿਕਲ ਜਾਂਦੇ ਨੇ ਜਿਹੜੇ ਇੱਕ ਖਾਸ ਕਰਕੇ ਪੰਜਾਬੀ ਨੂੰ ਪਿਆਰ ਕਰਨ ਵਾਲਿਆਂ ਨੂੰ ਸ਼ੋਭਦੇ ਨਹੀਂ, ਨਾ ਸੁਣੇ ਜਾ ਸਕਦੇ ਆ। ਤਾਂ ਉਹ ਗੱਲ ਜਿਹੜੀ ਆ ਉਹ ਚਰਚਾ ਦਾ ਵਿਸ਼ਾ ਬਣੀ ਰਹੀ ਉਦੋਂ ਤੋਂ ਲੈ ਕੇ ਹੁਣ ਤੱਕ। ਇੱਕ ਸਮਾਂ ਉਹ ਵੀ ਸੀ ਜਦੋਂ ਕਿਸਾਨੀ ਅੰਦੋਲਨ ਦੇ ਦੌਰਾਨ ਗੁਰਦਾਸ ਮਾਨ ਨੂੰ ਸਟੇਜ ਤੋਂ ਚੜ੍ਹਨ ਤੋਂ ਵੀ ਰੋਕ ਦਿੱਤਾ ਗਿਆ ਸੀ। ਆਮ ਲੋਕਾਂ ਨੇ ਜ਼ਬਰਦਸਤ ਵਿਰੋਧ ਕੀਤਾ ਸੀ। ਜੇ ਉਸ ਤੋਂ ਵੇਲੇ ਵੀ ਗੁਰਦਾਸ ਮਾਨ ਦੀਆਂ ਹੱਥ ਜੋੜਦਿਆਂ ਦੀਆਂ, ਸਿਰ ਨਿਵਾਉਣ ਦੀਆਂ ਤਸਵੀਰਾਂ ਸਾਹਮਣੇ ਆਈਆਂ ਸਨ। ਤੇ ਹੁਣ ਗੁਰਦਾਸ ਮਾਨ ਨੇ ਇੱਕ ਦਿੱਤੇ ਇੰਟਰਵਿਊ ਦੇ ਵਿੱਚ ਮਾਫੀ ਮੰਗ ਲਈ ਹੈ ਔਰ ਕੰਨਾਂ ਨੂੰ ਹੱਥ ਲਾਏ ਨੇ ਔਰ ਇਹ ਵੀ ਕਿਹਾ ਕਿ ਮੇਰੀ ਗੱਲ ਦਾ ਜਿਨ੍ਹਾਂ ਜਿਨ੍ਹਾਂ ਨੂੰ ਬੁਰਾ ਲੱਗਿਆ ਉਹਨਾਂ ਤੋਂ ਕੰਨ ਫੜ ਕੇ ਮਾਫੀ, ਮੈਂ ਕੋਈ ਗਲਤ ਗਾਣਾ ਨਹੀਂ ਗਾਇਆ, ਇਹ ਵੀ ਕਿਹਾ ਗਿਆ ਗੁਰਦਾਸ ਮਾਨ ਦੇ ਵੱਲੋਂ। ਹਾਲਾਂਕਿ ਜਲੰਧਰ ਦੇ ਵਿੱਚ ਨਕੋਦਰ ਦੇ ਵਿੱਚ ਸਥਿਤ ਬਾਬਾ ਮੁਰਾਦ ਸ਼ਾਹ ਦੇ ਦਰਗਾਹ ਦੇ ਉਹ ਮੁੱਖ ਸੇਵਾਦਾਰ ਵੀ ਨੇ ਔਰ punjabi singer gurdas maan ਨੇ ਅਮਰੀਕੀ ਪੰਜਾਬੀ ਚੈਨਲ ਨੂੰ ਦਿੱਤੇ ਗਏ ਇੱਕ ਇੰਟਰਵਿਊ ਦੇ ਦੌਰਾਨ ਮਾਫੀ ਮੰਗੀ ਹੈ। ਇਸ ਦੌਰਾਨ ਉਹ ਭਾਵੁਕ ਵੀ ਹੁੰਦੇ ਦਿਖਾਈ ਦੇ ਰਹੇ ਸਨ। ਹਾਲਾਂਕਿ ਉਹਨਾਂ ਦੇ ਗਾਣੇ ਔਰ ਡੇਰੇ ਨਾਲ ਜੁੜੀ ਕੰਟਰੋਵਰਸੀ ਨੂੰ ਲੈ ਕੇ ਗੁਰਦਾਸ ਮਾਨ ਨੇ ਕਿਹਾ ਕਿ ਮੇਰੀ ਵਜ੍ਹਾ ਦੇ ਨਾਲ ਜਿਨ੍ਹਾਂ ਦਾ ਦਿਲ ਦੁਖਿਆ ਉਹਨਾਂ ਤੋਂ ਮੈਂ ਮਾਫੀ ਮੰਗਦਾ ਔਰ ਮੇਰੀ ਮਨਸ਼ਾ ਕਿਸੇ ਦੀ ਆਤਮਾ ਨੂੰ ਜਾਂ ਭਾਵਨਾਵਾਂ ਨੂੰ ਆਹਤ ਕਰਨ ਦੀ ਨਹੀਂ ਸੀ ਔਰ ਨਾ ਹੀ ਰਹੀ ਹੈ ਤੇ ਨਾ ਹੀ ਹੋਵੇਗੀ, ਮਗਰ ਫਿਰ ਵੀ ਜੇ ਕਿਸੇ ਦੀ ਮੇਰੀ ਵਜ੍ਹਾ ਕਰਕੇ ਕਿਸੇ ਦਾ ਦਿਲ ਦੁਖਿਆ ਤਾਂ ਉਹਨਾਂ ਤੋਂ ਮੈਂ ਕੰਨ ਫੜ ਕੇ ਮਾਫੀ ਮੰਗਦਾ। ਗੁਰਦਾਸ ਮਾਨ ਬੋਲੇ ਨੇ। ਇੰਟਰਵਿਊ ਦੇ ਦੌਰਾਨ ਗਾਇਕ ਗੁਰਦਾਸ ਮਾਨ ਨੇ ਇੱਥੋਂ ਤੱਕ ਵੀ ਕਿਹਾ ਕਿ ਉਹ ਇਸੇ ਕਰਕੇ ਹੀ ਇਸ ਵਕਤ ਸਾਹ ਲੈ ਰਹੇ ਨੇ ਕਿਉਂਕਿ ਉਹਨਾਂ ਨੂੰ ਪਿਆਰ ਕਰਨ ਵਾਲਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ, ਦਰਸ਼ਕਾਂ ਦੇ ਪਿਆਰ ਕਰਕੇ, ਲੋਕਾਂ ਦੇ ਪਿਆਰ ਕਰਕੇ ਉਹਨਾਂ ਦੀਆਂ ਕੌੜੀਆਂ ਗੱਲਾਂ ਵੀ ਮਿੱਠੀਆਂ ਹੋ ਜਾਂਦੀਆਂ ਨੇ ਔਰ ਉਹ ਅੱਜ ਜਿੰਦਾ ਨੇ ਤਾਂ ਇਸ ਕਰਕੇ ਕਿਉਂਕਿ ਬਜ਼ੁਰਗਾਂ ਦਾ ਆਸ਼ੀਰਵਾਦ ਹੈ, ਦਰਸ਼ਕਾਂ ਦਾ ਪਿਆਰ ਹੈ। ਮੇਰੀ ਸਮਝ ਹੈ ਕਿ ਮੈਂ ਸਿੱਖ ਧਰਮ ਦੇ ਲਈ ਜੋ ਗਾਣਾ ਗਾਇਆ ਉਸ ਦੇ ਵਿੱਚ ਕੁਝ ਵੀ ਐਸਾ ਨਹੀਂ ਗਾਇਆ ਕਿਸੇ ਨੂੰ ਬੁਰਾ ਨਹੀਂ ਲੱਗਣਾ ਚਾਹੀਦਾ। ਅਗਰ ਫਿਰ ਵੀ ਕਿਸੇ ਨੂੰ ਕੋਈ ਮੇਰੀ ਗੱਲ ਦਾ ਬੁਰਾ ਲੱਗਿਆ, ਕੋਈ ਗੱਲ ਚੁਭੀ ਹੈ, ਤਾਂ ਸ਼ਬਦ ਇੱਕ ਵੀ ਭਾਵੇਂ ਬੁਰਾ ਲੱਗਿਆ ਹੋਵੇ ਤਾਂ ਮੈਂ ਕੰਨ ਫੜ ਕੇ ਮਾਫੀ ਮੰਗਦਾ ਹਾਂ। ਔਰ ਇਹ ਵੀ ਕਿਹਾ ਗਿਆ ਕਿ ਮੈਨੂੰ ਤਕਲੀਫ ਹੋਈ ਹੈ ਕਿ ਮੈਂ ਆਪਣੇ ਗੁਰੂਆਂ ਦੇ ਲਈ ਗਾਣਾ ਗਾਇਆ। ਮੈਂ ਸੋਚਿਆ ਸੀ ਕਿ ਸਾਡੇ ਪੰਜਾਬੀਆਂ ਦੇ ਦਿਲ ਬਹੁਤ ਵੱਡੇ ਨੇ, ਗਲਤੀ ਮਾਫ ਕਰਕੇ ਭੁੱਲ ਗਏ ਹੋਣਗੇ, ਪਰ ਐਸਾ ਨਹੀਂ ਹੋਇਆ। ਜਿੱਦ ਕਿਸੇ ਦੇ ਲਈ ਵੀ ਚੰਗੀ ਗੱਲ ਨਹੀਂ ਹੁੰਦੀ। ਮਾਂ ਬੋਲੀ ਦੀ ਮੈਂ ਸੇਵਾ ਕੀਤੀ ਹੈ ਔਰ ਮਾਂ ਬੋਲੀ ਦੀ ਸੇਵਾ ਰਹਿੰਦੇ ਸਾਹ ਤੱਕ ਕਰਾਂਗਾ ਔਰ ਮੈਨੂੰ ਜੋ ਕੁਝ ਵੀ ਦਿੱਤਾ ਸਿਰਫ ਪੰਜਾਬੀ ਮਾਂ ਬੋਲੀ ਨੇ ਦਿੱਤਾ ਹੈ। ਇਸ ਦੌਰਾਨ ਗੁਰਦਾਸ ਮਾਨ ਭਾਵੁਕ ਹੋ ਜਾਂਦੇ ਨੇ ਉਸ ਇੰਟਰਵਿਊ ਦੇ ਵਿੱਚ ਤੇ ਮਾਨ ਨੇ ਅੱਗੇ ਇਹ ਵੀ ਕਿਹਾ ਕਿ ਕਦੇ ਵੀ ਗਲਤ ਸ਼ਬਦਾਵਲੀ ਲਿਖੀ ਹੈ ਤੇ ਨਾ ਹੀ ਕਦੇ ਲਿਖਾਂਗਾ, ਇਸ ਤਰ੍ਹਾਂ ਮੈਂ ਕਦੇ ਨਹੀਂ ਕੀਤਾ। 2021 ਦੇ ਵਿੱਚ ਇਹ ਕੰਟਰੋਵਰਸੀ ਜਿਹੜੀ ਸ਼ੁਰੂ ਹੋਈ ਸੀ ਉਸ ਦੇ ਕਰਕੇ ਸਾਰੇ ਯਾਬਾ ਜਿਹੜੇ ਖਿਲਰਦੇ ਗਏ। ਸਾਲ 2021 ਦੇ ਵਿੱਚ ਨਕੋਦਰ ਦੀ ਬਾਬਾ ਮੁਰਾਦ ਸ਼ਾਹ ਦਰਗਾਹ ਦੇ ਗੱਦੀ ਨਸ਼ੀਨ ਰਹੇ ਲਾਡੀ ਸ਼ਾਹ ਨੂੰ ਸਿੱਖਾਂ ਦੇ ਤੀਸਰੇ ਗੁਰੂ ਸ੍ਰੀ guru amardas das ji ਦੇ ਵੰਸ਼ਜ ਤੱਕ ਦੱਸ ਦਿੱਤਾ ਸੀ, ਜਿਸ ਤੇ ਕਰਕੇ ਬਿਆਨ ਤੇ ਸਿੱਖ ਜਥੇਬੰਦੀਆਂ ਨੇ ਜੰਮ ਕੇ ਵਿਰੋਧ ਕੀਤਾ ਸੀ। ਐਸਐਸਪੀ ਆਫਿਸ ਤੱਕ ਦਾ ਘਿਰਾਓ ਕਰ ਦਿੱਤਾ ਗਿਆ ਸੀ। ਇਸ ਬਿਆਨ ਨੂੰ ਲੈ ਕੇ ਸਿੱਖ ਜਥੇਬੰਦੀਆਂ ਨੇ ਗੁਰਦਾਸ ਮਾਨ ਦੇ ਖਿਲਾਫ FIR ਵੀ ਦਰਜ ਕਰਵਾਈ ਸੀ। ਸਿੱਖ ਜਥੇਬੰਦੀਆਂ ਵੱਲੋਂ ਦਰਜ ਕਰਵਾਈ ਗਈ FIR ਜੂਨ ਮਹੀਨੇ ਦੇ ਵਿੱਚ ਹਾਈ ਕੋਰਟ ਨੇ ਰੱਦ ਕਰਨ ਦੇ ਨਿਰਦੇਸ਼ ਵੀ ਦੇ ਦਿੱਤੇ ਸਨ। ਹਿੰਦੀ ਨੂੰ ਪਹਿਲੀ ਤੇ ਉਸ ਤੋਂ ਬਾਅਦ ਪੰਜਾਬੀ ਭਾਸ਼ਾ ਹੋਣ ਦੀ ਗੱਲ ਕਹਿ ਕੇ ਵੀ ਸਿੱਖ ਜਥੇਬੰਦੀਆਂ ਦੇ ਨਿਸ਼ਾਨੇ ਤੇ ਆ ਗਏ ਸੀ ਗੁਰਦਾਸ ਮਾਨ। ਗੁਰਦਾਸ ਮਾਨ ਦਾ ਇਹ ਬਿਆਨ ਕਾਫੀ ਵਿਰੋਧ ਦਾ ਕਾਰਨ ਬਣਿਆ ਸੀ, ਵਿਰੋਧ ਹੋਇਆ ਸੀ ਇਸ ਦਾ ਪ੍ਰਦਰਸ਼ਨ ਦੇ ਦੌਰਾਨ, ਔਰ ਉਹਨਾਂ ਦੇ ਮੂੰਹ ਤੋਂ ਇੱਕ ਮੰਦੀ ਸ਼ਬਦਾਵਲੀ ਵੀ ਨਿਕਲ ਜਾਂਦੀ ਹੈ, ਗਾਲ ਨਿਕਲ ਜਾਂਦੀ ਹੈ। ਔਰ ਇਸੇ ਕਰਕੇ ਕੰਟਰੋਵਰਸੀ ਨੂੰ ਲੈ ਕੇ ਉਹਨਾਂ ਨੇ ਸਾਲ 2022 ਦੇ ਵਿੱਚ ਗਾਣਾ ਵੀ ਇੱਕ ਬਣਾਇਆ ਸੀ। ਉਸ ਗਾਣੇ ਦੇ ਵਿੱਚ ਉਹਨਾਂ ਨੇ ਕਾਫੀ ਗੱਲਾਂ ਕੀਤੀਆਂ ਸਨ। ਹਾਲਾਂਕਿ ਉਸ ਗਾਣੇ ਤੋਂ ਬਾਅਦ ਵੀ ਲੋਕਾਂ ਦੇ ਦਿਲਾਂ 'ਚ ਗੁੱਸਾ ਨਹੀਂ ਸੀ ਗਿਆ। ਇਸੇ ਕਰਕੇ ਗੁਰਦਾਸ ਮਾਨ ਖੁਦ ਇਸ ਗੱਲ ਨੂੰ ਸਵੀਕਾਰ ਕਰ ਰਹੇ ਨੇ ਕਿ ਮੈਂ ਤਾਂ ਸੋਚਿਆ ਸੀ ਪੰਜਾਬੀਆਂ ਦੇ ਦਿਲ ਵੱਡੇ ਹੁੰਦੇ ਨੇ, ਉਹ ਮਾਫ ਕਰ ਦੇਣਗੇ, ਪਰ ਇਸ ਤਰ੍ਹਾਂ ਹੋਇਆ ਨਹੀਂ। ਪਰ ਜਿੱਦ ਵੀ ਚੰਗੀ ਗੱਲ ਨਹੀਂ ਹੈ। ਔਰ ਪਹਿਲੀ ਗੱਲ ਉਹਨਾਂ ਨੇ ਕਿਹਾ ਕਿ ਮੇਰੀ ਮਨਸ਼ਾ ਨਹੀਂ ਸੀ ਕਿਸੇ ਦਾ ਦਿਲ ਦੁਖਾਉਣ ਦੀ, ਜੇ ਫਿਰ ਵੀ ਕਿਸੇ ਦਾ ਦਿਲ ਦੁਖਿਆ ਮੇਰੇ ਇੱਕ ਵੀ ਸ਼ਬਦ ਕਰਕੇ ਤਾਂ ਮੈਂ ਕੰਨ ਫੜ ਕੇ ਮਾਫੀ ਮੰਗਦਾ। ਮੇਰੀ ਮਾਂ ਨੂੰ ਗਦਾਰ ਪੈਦਾ ਕਰਨ ਵਾਲੇ ਦੱਸਿਆ ਗਿਆ ਔਰ ਗੁਰਦਾਸ ਮਾਨ ਨੇ ਅੱਗੇ ਕਿਹਾ ਕਿ ਗਲਤੀਆਂ ਸਾਰਿਆਂ ਤੋਂ ਹੁੰਦੀਆਂ ਨੇ, ਦੁਨੀਆ ਵਿੱਚ ਐਸਾ ਕੋਈ ਵਿਅਕਤੀ ਨਹੀਂ ਹੈ ਜਿਸ ਤੋਂ ਗਲਤੀ ਨਾ ਹੋਈ ਹੋਵੇ। ਮੈਂ ਇੱਕ ਇਨਸਾਨ ਹਾਂ, ਕੋਈ ਮੇਰੀ ਮਾਂ ਨੂੰ ਜਦੋਂ ਗਾਲਾਂ ਕੱਢੇਗਾ, ਮੇਰੀ ਮਾਂ ਨੂੰ ਗਦਾਰ ਕਹੇਗਾ ਤਾਂ ਮੇਰੇ ਅੰਦਰ ਵੀ ਕੀ ਜ਼ਮੀਰ ਨਹੀਂ ਜਾਗੇਗਾ? ਮੇਰੀ ਮਾਂ ਤੇ ਮੇਰੇ ਸਾਈਂ ਨਕੋਦਰ ਡੇਰੇ ਦੇ ਮੁਖੀ ਰਹੇ ਸਾਈਂ ਲਾਡੀ ਸ਼ਾਹ ਜੀ, ਜਦੋਂ ਗਾਲਾਂ ਕੱਢੀਆਂ ਗਈਆਂ, ਮੇਰੀ ਮਾਂ ਨੂੰ ਕਿਹਾ ਗਿਆ ਕਿ ਗੁਰਦਾਸ ਮਾਨ ਨੂੰ ਪੈਦਾ ਕਰਨ ਵਾਲੀ ਮਾਂ ਹੀ ਗਦਾਰ ਹੈ, ਤਾਂ ਇੱਥੇ ਇਹ ਵੀ ਦੱਸ ਦਿੱਤਾ ਗਿਆ ਕਿ ਕੁਝ ਦਿਨਾਂ ਦੇ ਵਿੱਚ ਹੀ ਅਮਰੀਕਾ ਦੇ ਅੰਦਰ ਗੁਰਦਾਸ ਮਾਨ ਦਾ ਇੱਕ ਵੱਡਾ ਸ਼ੋਅ ਹੈ ਔਰ ਲਾਡੀ ਸਾਈਂ ਨੂੰ ਗੁਰੂ ਅਮਰਦਾਸ ਦਾ ਵੰਸ਼ਜ ਦੱਸਣ ਦੇ ਉੱਤੇ ਵੀ ਕਾਫੀ ਵਿਵਾਦ ਖੜਾ ਹੋ ਗਿਆ ਸੀ। ਇਹ ਗੁਰਦਾਸ ਮਾਨ ਨੇ ਕੁਝ ਗੱਲਾਂ ਆਪਣੇ ਮੂੰਹੋਂ ਕਬੂਲੀਆਂ ਵੀ ਨੇ। ਗੁਰਦਾਸ ਮਾਨ ਨੇ ਸਾਲ 2021 ਦੇ ਵਿੱਚ ਨਕੋਦਰ ਸਥਿਤ ਜਿਹੜੀ ਗੱਦੀ ਨਸ਼ੀਨ ਲਾਡੀ ਸ਼ਾਹ ਨੂੰ ਗੁਰੂ ਅਮਰਦਾਸ ਜੀ ਦੇ ਨਾਲ ਜਦੋਂ ਤੁਲਨਾ ਕੀਤੀ ਸੀ ਤੇ ਉਦੋਂ FIR ਵੀ ਦਰਜ ਹੁੰਦੀ ਹੈ। ਹਾਲਾਂਕਿ ਜੂਨ ਦੇ ਮਹੀਨੇ ਦੇ ਵਿੱਚ ਉਹ FIR high court ਦੇ ਵੱਲੋਂ ਰੱਦ ਵੀ ਕਰ ਦਿੱਤੀ ਗਈ ਸੀ। ਇਸ ਸਾਲ ਦੇ ਵਿੱਚ ਇਸ ਕੇਸ ਦੇ ਵਿੱਚ ਕੋਰਟ ਵੱਲੋਂ ਰਾਹਤ ਮਿਲ ਗਈ ਸੀ ਗੁਰਦਾਸ ਮਾਨ ਨੂੰ। ਗੁਰਦਾਸ ਮਾਨ ਨੇ ਇਸ ਬਿਆਨ ਨੂੰ ਸਿੱਖ ਸੰਗਠਨਾਂ ਦਾ ਕਾਫੀ ਇਤਰਾਜ਼ ਦਾ ਸਾਹਮਣਾ ਝੱਲਣਾ ਪਿਆ ਸੀ। ਫੇਸਬੁੱਕ ਦੇ ਉੱਤੇ ਸ਼ੇਅਰ ਕੀਤੇ ਇੱਕ ਵੀਡੀਓ ਦੇ ਵਿੱਚ ਵੀ ਗੁਰਦਾਸ ਮਾਨ ਨੇ ਕਿਹਾ ਸੀ ਕਿ ਮੇਰਾ ਇਰਾਦਾ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਸੀ, ਅਗਰ ਅਜਿਹਾ ਹੋਇਆ ਤਾਂ ਮੈਂ ਮਾਫੀ ਮੰਗਦਾ ਹਾਂ। ਪਹਿਲਾਂ ਵੀ ਕਈ ਦਫਾ ਇਸ ਤਰ੍ਹਾਂ ਮਾਫੀ ਮੰਗ ਚੁੱਕੇ ਨੇ। ਕਿਸਾਨੀ ਅੰਦੋਲਨ ਦੌਰਾਨ ਵੀ ਉਹਨਾਂ ਨੂੰ ਹੱਥ ਜੋੜਨੇ ਪੈ ਗਏ ਸਨ ਜਦੋਂ ਉਹਨਾਂ ਨੂੰ ਬੋਲਣ ਨਹੀਂ ਸੀ ਦਿੱਤਾ ਗਿਆ ਸਟੇਜ ਤੇ, ਕਿਉਂਕਿ ਉਹਨਾਂ ਨੂੰ ਪੰਜਾਬੀ ਮਾਂ ਬੋਲੀ ਦਾ ਗਦਾਰ ਕਿਹਾ ਗਿਆ। ਪਰ ਹੁਣ ਗੁਰਦਾਸ ਮਾਨ ਨੇ ਕਿਹਾ ਕਿ ਜਦੋਂ ਮੈਨੂੰ ਇਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਗਈਆਂ ਤਾਂ ਮੇਰੇ ਮਨ ਦੇ ਵਿੱਚ ਵੀ ਕਿਤੇ ਨਾ ਕਿਤੇ ਗੁੱਸਾ ਤਾਂ ਆਉਣਾ ਲਾਜ਼ਮੀ ਸੀ। ਹਿੰਦੀ ਨੂੰ ਪਹਿਲੇ ਤੇ ਪੰਜਾਬੀ ਨੂੰ ਦੂਸਰੀ ਭਾਸ਼ਾ ਕਹਿਣ ਦੇ ਨਾਲ ਵੀ ਵਿਵਾਦ ਹੋਇਆ, ਜਿਸ ਦੇ ਕਰਕੇ ਗੁਰਦਾਸ ਮਾਨ ਨੂੰ ਕਾਫੀ ਜ਼ਿਆਦਾ ਵਿਰੋਧ ਦਾ ਸਾਹਮਣਾ ਕਰਨਾ ਪਿਆ। ਹੁਣ ਇਸ ਮਾਮਲੇ ਦੇ ਵਿੱਚ ਇੰਟਰਵਿਊ ਦੇ ਵਿੱਚ ਗੁਰਦਾਸ ਮਾਨ ਨੇ ਇੱਕ ਗੱਲ ਤਾਂ ਕਬੂਲ ਲਈ ਹੈ ਕਿ ਹਾਂ, ਫਿਰ ਵੀ ਜੇ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪੁੱਜੀ ਹੈ, ਆਹਤ ਹੋਈਆਂ ਨੇ, ਤਾਂ ਮੈਂ ਉਸ ਦੇ ਲਈ ਹੱਥ ਜੋੜ ਕੇ, ਕੰਨ ਫੜ ਕੇ ਮਾਫੀ ਮੰਗਦਾ। ਇਹ ਗੁਰਦਾਸ ਮਾਨ ਨੇ ਇੰਟਰਵਿਊ 'ਚ ਹੋਰ ਵੀ ਗੱਲਾਂ ਦਾ ਜ਼ਿਕਰ ਕੀਤਾ, ਪਰ ਖਾਸ ਤੌਰ ਦੇ ਉੱਤੇ ਜਿਹੜਾ ਮਾਫੀ ਮੰਗਣ ਦੀ ਗੱਲ ਸਾਹਮਣੇ ਆਈ ਹੈ ਔਰ ਇਹ ਵੀ ਕਿਹਾ ਜਾ ਰਿਹਾ ਕੁਝ ਪੱਤਰਕਾਰਾਂ ਦੇ ਵੱਲੋਂ ਕਿ ਪਹਿਲਾਂ ਹੀ ਤੈਅ ਸੀ ਕਿ ਇੱਕ ਵਿਦੇਸ਼ੀ ਚੈਨਲ ਦੇ ਵਿੱਚ ਇੰਟਰਵਿਊ ਆ ਜਿਹੜਾ ਹੋਣਾ ਹੈ ਔਰ ਗੁਰਦਾਸ ਮਾਨ ਉਸ ਦੇ ਉੱਤੇ ਮਾਫੀ ਮੰਗਣਗੇ। ਔਰ ਇਹ ਗੱਲ ਆ ਜਿਹੜੀ ਪਹਿਲਾਂ ਹੀ ਕਈਆਂ ਦੇ ਵੱਲੋਂ ਕਹਿ ਦਿੱਤੀ ਗਈ ਸੀ ਤੇ ਹੁਣ ਸੋਸ਼ਲ ਮੀਡੀਆ ਦੇ ਜ਼ਰੀਏ ਪੋਸਟਾਂ ਦੇ ਵਿੱਚ ਵੀ ਪਾਈਆਂ ਜਾ ਰਹੀਆਂ ਨੇ ਪੋਸਟਾਂ ਕਿ ਇਹ ਸਾਨੂੰ ਪਹਿਲਾਂ ਹੀ ਪਤਾ ਸੀ ਕਿ ਇਸ ਤਰ੍ਹਾਂ ਦੀ ਗੱਲ ਸਾਹਮਣੇ ਆ ਸਕਦੀ ਹੈ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਚਾਹੇ ਦੇਰੀ ਨਾਲ ਸਹੀ, ਗੁਰਦਾਸ ਮਾਨ ਨੇ ਜੇਕਰ ਫੇਰ ਤੋਂ ਇੱਕ ਵਾਰੀ ਦਿੱਤੇ ਗਏ ਇੰਟਰਵਿਊ ਦੇ ਵਿੱਚ ਵੀ ਮਾਫੀ ਮੰਗ ਲਈ ਹੈ, ਤੇ ਹੁਣ ਪੰਜਾਬ ਦੇ ਲੋਕ ਜਾਂ ਪੰਜਾਬੀ ਜਾਣਨ ਵਾਲੇ, ਪੜ੍ਹਨ ਵਾਲੇ, ਲਿਖਣ ਵਾਲੇ ਲੋਕ ਕੀ ਗੁਰਦਾਸ ਮਾਨ ਨੂੰ ਮਾਫ ਕਰਨਗੇ ਜਾਂ ਫਿਰ ਹਾਲੇ ਵੀ ਕਿਤੇ ਨਾ ਕਿਤੇ ਗੁਰਦਾਸ ਮਾਨ ਪ੍ਰਤੀ ਲੋਕਾਂ ਦੇ ਮਨ ਵਿੱਚ ਗੁੱਸਾ ਪਿਆ ਰਹੇਗਾ ਜਾਂ ਗੁੱਸਾ ਛੱਡ ਦਿੱਤਾ ਜਾਵੇਗਾ, ਇਹ ਤੇ ਲੋਕਾਂ ਦੇ ਉੱਤੇ ਨਿਰਭਰ ਕਰਦਾ ਹੈ। ਲੋਕ ਚਾਹਣ ਤਾਂ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਫਰਸ਼ ਤੋਂ ਅਰਸ਼ ਤੇ ਪਹੁੰਚ ਜਾਂਦੇ ਨੇ, ਜੇ ਲੋਕ ਨਾ ਚਾਹਣ ਤਾਂ ਅਰਸ਼ ਤੋਂ ਫਰਸ਼ ਤੇ ਆਉਣ ਲੱਗਿਆ ਵੀ ਸਮਾਂ ਨਹੀਂ ਲੱਗਦਾ। ਪਰ ਗੁਰਦਾਸ ਮਾਨ ਨੇ ਜਿਹੜੀਆਂ ਗਲਤੀਆਂ ਕੀਤੀਆਂ, ਉਹਨਾਂ ਦੇ ਮਨ ਵਿੱਚ ਜ਼ਰੂਰ ਅਹਿਸਾਸ ਹੋਵੇਗਾ। ਹਾਲਾਂਕਿ ਬਹੁਤ ਸਾਰੇ ਅਜਿਹੇ ਵਿਆਹ ਸ਼ਾਦੀਆਂ ਦੇ ਸਮਾਗਮ ਨੇ, ਖੁਸ਼ੀ ਦੇ ਮੌਕੇ ਨੇ, ਜਿੱਥੇ ਗੁਰਦਾਸ ਮਾਨ ਦੇ ਅਖਾੜੇ ਲਗਾਤਾਰ ਲੱਗ ਰਹੇ ਨੇ, ਚਾਹੇ ਉਹ ਪੰਜਾਬ ਦੀ ਧਰਤੀ ਹੋਵੇ ਜਾਂ ਇੰਡੀਆ ਦਾ ਕੋਈ ਕੋਨਾ ਹੋਵੇ ਜਾਂ ਫਿਰ ਵਿਦੇਸ਼ਾਂ ਦੇ ਵਿੱਚ ਹੋਵੇ। ਗੁਰਦਾਸ ਮਾਨ ਦੇ ਅਖਾੜਿਆਂ ਦਾ ਸਿਲਸਿਲਾ ਤਾਂ ਜਾਰੀ ਹੈ, ਪਰ ਉਹਨਾਂ ਨੂੰ ਲੱਗਿਆ ਕਿ ਨਹੀਂ, ਲੋਕਾਂ ਦੇ ਮਨਾਂ ਵਿੱਚ ਜਿਹੜੀ ਨਾਰਾਜ਼ਗੀ ਹੈ ਜਾਂ ਇਤਰਾਜ਼ ਨੇ, ਉਹ ਦੂਰ ਕਰਨ ਲਈ ਮੈਨੂੰ ਮਾਫੀ ਮੰਗਣੀ ਹੀ ਪਵੇਗੀ, ਤੇ ਇਸ ਕਰਕੇ ਗੁਰਦਾਸ ਮਾਨ ਨੇ ਹੁਣ ਮਾਫੀ ਵੀ ਮੰਗ ਲਈ ਹੈ। ਤਾਂ ਹੁਣ ਇੱਕ ਵਾਰੀ ਫੇਰ ਮੰਗੀ ਗਈ ਮਾਫੀ ਨੂੰ ਲੈ ਕੇ ਲੋਕ ਇਸ ਦੀ ਬਾਰੇ ਕੀ ਸੋਚਦੇ ਨੇ, ਕੀ ਪ੍ਰਤੀਕਿਰਿਆਵਾਂ ਦਿੰਦੇ ਨੇ, ਉਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਤੁਸੀਂ ਵੀ ਆਪਣੀ ਆਪਣੀ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਮੈਂਟ ਬਾਕਸ ਦੇ ਜ਼ਰੀਏ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।